ਜਾਂਦਾ ਵੀ ਇੱਕ ਬਹੁਤ ਹੀ ਸਾਧੂ ਮੰਨਿਆ ਪਰਮੰਨਿਆ ਸੀ। ਉਹ ਪਰਮਾਤਮਾ ਦੀ ਬਹੁਤ ਭਗਤੀ ਕਰਦਾ ਸੀ। ਇੱਕ ਵਾਰੀ ਬਹੁਤ ਤੂਫਾਨ ਵਾਂਗੂ ਤੂਫਾਨ ਕੇ ਪਾਣੀ ਚੜ੍ਹ ਗਿਆ। ਉਹ ਕਹਿਣ ਲੱਗੇ ਵੀ ਤੁਸੀਂ ਨਾ ਐਂ ਕਰੋ ਬਾਬਾ ਜੀ, ਵੀ ਪਾਣੀ ਦੇ ਵਿੱਚ ਬਹੁਤ ਵੱਡਾ ਚੜ੍ਹਾਅ ਆ ਰਿਹਾ ਅਤੇ ਤੁਸੀਂ ਡੁੱਬ ਜਾਓਗੇ, ਅਤੇ ਤੁਸੀਂ ਆ ਜਾਓ, ਆਪਾਂ ਨਿਕਲ ਚੱਲਦੇ ਹਾਂ ਇੱਥੋਂ। ਉਹ ਕਹਿੰਦੇ, ਨਹੀਂ, ਮੈਨੂੰ ਤਾਂ ਰੱਬ ਬਚਾਊਗਾ। ਫਿਰ ਉਹ ਕਹਿੰਦੇ ਵੀ ਜਦੋਂ ਪਾਣੀ ਦਾ ਚੜ੍ਹਾਅ ਉੱਤੋਂ ਤੱਕ ਹੋ ਗਿਆ ਅਤੇ ਕਿਸ਼ਤੀ ਵੀ ਆਈ ਉਹਦੇ ਕੋਲੇ, ਜੀ ਤੁਸੀਂ ਕਿਸ਼ਤੀ 'ਤੇ ਬਹਿ ਜਾਓ, ਪਾਣੀ ਬਹੁਤ ਆ ਗਿਆ, ਉੱਪਰ ਤੱਕ ਚੜ੍ਹ ਰਿਹਾ। ਉਹ ਬਾਬਾ ਕਹਿੰਦਾ, ਕੋਈ ਗੱਲ ਨਹੀਂ, ਮੈਨੂੰ ਤਾਂ ਰੱਬ ਹੀ ਬਚਾਊਗਾ। ਉਹ ਫਿਰ ਇੰਨਾ ਪਾਣੀ ਉੱਪਰ ਤਾਈਂ ਚੜ੍ਹ ਗਿਆ, ਉਹ ਇੱਕ ਦਰੱਖਤ 'ਤੇ ਚੜ੍ਹ ਗਿਆ ਸਾਧੂ। ਉਹ ਉਹ ਕਹਿਣ ਲੱਗਿਆ ਵੀ ਜਦੋਂ ਦਰੱਖਤ 'ਤੇ ਚੜ੍ਹ ਗਿਆ, ਇੱਕ ਹੈਲੀਕਾਪਟਰ ਆਇਆ, ਉਹਨੇ ਵੇਖਿਆ ਵੀ ਬੰਦਾ ਇੱਕ ਦਰੱਖਤ ਦੇ ਉੱਤੇ ਬੈਠਾ। ਹੈਲੀਕਾਪਟਰ ਨੇ ਆਖਿਆ, ਤੁਸੀਂ ਮੇਰੇ ਨਾਲ ਚੜ੍ਹ ਜਾਓ ਬਾਬਾ ਜੀ। ਨੇੜੇ ਕਰ ਲਿਆ ਹੈਲੀਕਾਪਟਰ ਉਹਨਾਂ ਨੇ। ਉਹ ਕਹਿੰਦੇ, ਨਹੀਂ, ਮੈਨੂੰ ਤਾਂ ਰੱਬ ਹੀ ਬਚਾਊਗਾ। ਐਂ ਕਰਦੇ ਕਰਾਦੇ ਅਤੇ ਜਦੋਂ ਪੂਰਾ ਤੂਫਾਨ ਵਾਂਗੂ ਤੂਫਾਨ ਪਾਣੀ ਦਾ ਆਇਆ ਵਹਾਅ, ਤਾਂ ਉਹ ਦਰੱਖਤ ਟੁੱਟ ਜਾਂਦਾ ਅਤੇ ਉਹ ਸਾਧੂ ਵੀ ਡਿੱਗ ਪੈਂਦਾ, ਦਰੱਖਤ ਵੀ ਡਿੱਗ ਪੈਂਦਾ, ਸਾਧੂ ਮਰ ਜਾਂਦਾ। ਉਹ ਅਗਾਂਹ ਜਾ ਕੇ, ਉੱਪਰ ਜਾ ਕੇ ਅਤੇ ਉੱਪਰ ਕਹਿੰਦਾ ਵੀ ਮੈਂ ਤੇਰੀ ਇੰਨੀ ਭਗਤੀ ਕੀਤੀ ਬਾਬਾ ਜੀ, ਅਤੇ ਤੁਸੀਂ ਮੈਨੂੰ ਬਚਾਇਆ ਨਹੀਂ। ਉਹ ਕਹਿੰਦੇ ਵੀ ਤੂੰ ਨਹੀਂ ਬਚਿਆ, ਅਸੀਂ ਤਾਂ ਤੈਨੂੰ ਬਚਾਉਣ ਵਾਸਤੇ ਪਹਿਲਾਂ ਬੰਦੇ ਭੇਜੇ, ਫਿਰ ਕਿਸ਼ਤੀ ਭੇਜੀ, ਫਿਰ ਤੇਰੇ ਕੋਲ ਜਹਾਜ਼ ਪਹੁੰਚਿਆ, ਪਰ ਤੂੰ ਕਿਸੇ ਦੀ ਵੀ ਨਾ ਮੰਨੀ ਅਤੇ ਤੂੰ ਆਪਦੇ ਆਪ ਹੀ ਮਰਿਆ।